ਉਹ ਪੁੱਤਰ ਹੀ ਕਾਹਦਾ ਜਿਹਦਾ ਆਪਣੀ ਮਾਂ ਨਾਲ ਪਿਆਰ ਨਾ ਹੋਵੇ। ਜੀਵਨ ਦੇ ਵਿੱਚ ਸਭ ਤੋਂ ਜਿਹੜਾ ਕੀਮਤੀ ਰਿਸ਼ਤਾ ਹੁੰਦਾ ਹੈ, ਉਹ ਹੁੰਦਾ ਹੈ ਮਾਂ ਦਾ। ਵੱਡੇ ਵੱਡੇ ਫਕੀਰਾਂ ਨੇ ਵੀ ਆਪਣੀ ਮਾਂ ਨੂੰ ਸਲਾਹਿਆ, ਆਪਣੀ ਮਾਂ ਦੀ ਗੱਲ ਕੀਤੀ। ਉਹ ਪੁੱਤਰ ਹੀ ਕਾਹਦਾ ਜਿਹਦਾ ਆਪਣੀ ਮਾਂ ਨਾਲ ਪਿਆਰ ਨਾ ਹੋਵੇ। ਉਹ ਇਨਸਾਨ ਹੀ ਕਾਹਦਾ ਜਿਹਦਾ ਪਿਆਰ ਆਪਣੀ ਮਾਂ ਨਾਲ ਨਾ ਹੋਵੇ। ਜੇ ਆਪਣੀ ਮਾਤਾ ਨਾਲ, ਪਿਤਾ ਨਾਲ ਪਿਆਰ ਜਾਂ ਪ੍ਰੇਮ ਹੈ ਨਹੀਂ, ਤੇ ਸਮਝੋ ਇਹ ਇਨਸਾਨ ਹੈ ਹੀ ਨਹੀਂ। ਬਹੁਤ ਜ਼ਰੂਰੀ ਹੈ। ਦੂਜਿਆਂ ਨਾਲ ਤਾਂ ਬਾਅਦ ਦੀ ਗੱਲ ਹੈ, ਤੇ ਜਿਹੜੇ ਆਪਣੇ ਮਾਂ ਪਿਓ ਨੂੰ ਨਹੀਂ ਜਿਹੜਾ ਪਿਆਰ ਕਰ ਸਕਿਆ, ਉਹ ਦੂਜੇ ਨੂੰ ਕੀ ਕਰੂਗਾ? ਜਿਹਨੇ ਜੰਮਿਆ, ਜੇ ਬੰਦਾ ਉਹਨੂੰ ਨਹੀਂ ਪਿਆਰ ਕਰ ਸਕਿਆ, ਉਹਨੂੰ ਨਹੀਂ ਸਾਂਭ ਸਕਿਆ, ਫਿਰ ਉਹ ਦੂਜੇ ਦਾ ਕੀ ਸਵਾਰੂਗਾ? ਜਿਹਨੇ ਨੌ ਮਹੀਨੇ ਪੇਟ 'ਚ ਰੱਖਿਆ, ਤਕਰੀਬਨ ਤਿੰਨ ਸਾਲ ਗੋਦੀ 'ਚ ਰਹਿੰਦਾ ਬੱਚਾ। ਤੇ ਸਾਧ ਸੰਗਤ, ਇੱਕ ਔਰਤ ਦਾ ਬੰਦੇ ਦੀ, ਮਰਦ ਦੀ ਜ਼ਿੰਦਗੀ 'ਚ ਬਹੁਤ ਵੱਡਾ ਯੋਗਦਾਨ ਹੈ। ਭਾਵੇਂ ਕਿ ਪੁਰਾਣੇ ਸਮਿਆਂ 'ਚ, ਜਿਵੇਂ ਮਾਤਾ ਜੀ ਤਾਂ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਕਰੀਬਨ ਪੰਦਰਾਂ ਵੀਹ ਸਾਲਾਂ ਦੀ ਉਮਰ ਸੀ ਮਾਤਾ ਦੀ। ਪੁਰਾਣੀਆਂ ਬੀਬੀਆਂ ਨੇ ਇੰਨਾ ਕੰਮ ਕੀਤਾ, ਬਹੁਤ ਕੰਮ ਕੀਤਾ, ਅੱਜ ਦੀਆਂ ਕੁੜੀਆਂ ਤਾਂ ਕਰ ਹੀ ਨਹੀਂ ਸਕਦੀਆਂ। ਆ ਬੈਠੀਆਂ ਮਾਈਆਂ ਪੰਜਾਹ ਸਾਲ ਦੀ ਉਮਰ ਹੈ ਕਿਸੇ ਦੀ, ਸੱਠ ਸੱਤਰਾਂ ਦੀ, ਤੁਸੀਂ ਵੀ ਬੈਠੇ ਹੋ ਪੰਜਾਹ ਸੱਠ ਤੋਂ ਉੱਪਰ, ਮੇਰੇ ਤੋਂ ਸਿਆਣੇ। ਅਸੀਂ ਤਾਂ ਕੱਲ੍ਹ ਜੰਮੇ ਆ। ਜਦੋਂ ਨੂੰ ਅਸੀਂ ਜੰਮੇ ਉਦੋਂ ਨੂੰ ਬਹੁਤ ਸੁੱਖ ਸਹੂਲਤਾਂ ਆ ਗਈਆਂ ਸੀ, ਵਿਗਿਆਨੀ ਯੁੱਗ ਆ ਗਿਆ, ਸਾਇੰਸ ਆ ਗਈ। ਅੱਜ ਦੇ ਜੰਮੇ ਬੱਚੇ ਤਾਂ ਜਮਾਂ ਹੀ ਕਿੰਨੀਆਂ ਸਹੂਲਤਾਂ ਬਣ ਗਈਆਂ ਘਰਾਂ 'ਚ ਅੱਜ। ਤੇ ਉਹ ਮਾਈਆਂ ਤੇ ਉਦੋਂ ਬੰਦੇ ਭੈੜੇ ਹੁੰਦੇ ਸੀ, ਬੰਦਿਆਂ ਦਾ ਸੁਭਾਅ ਕਰੜਾ ਹੁੰਦਾ ਸੀ, ਕਿੰਨੀ ਸਖਤਾਈ ਹੁੰਦੀ ਸੀ, ਸਖਤ ਸੁਭਾਅ ਹੁੰਦਾ ਸੀ। ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾਈਆਂ ਨੇ ਕੰਮ ਕਰਨਾ, ਮਜਾਲ ਹੈ ਕੋਈ ਅਕਾਵਟ ਥਕਾਵਟ ਨਾ। ਬਾਣੀ ਨੇ ਵੀ ਕਿਹਾ, ਗੁਰਾਂ ਨੇ ਵੀ ਕਿਹਾ ਕਿ ਮਾਈਆਂ ਰੱਬ ਰਜਾਈਆਂ, ਇਹ ਤਾਂ ਰੱਬ ਵੱਲੋਂ ਰਜੀਆਂ ਹੋਈਆਂ। ਪਰ ਅੱਜ ਕਲਯੁਗ ਦਾ ਸਮਾਂ, ਅੱਜ ਬਹੁਤ ਕੁਝ ਬਦਲਾਵ ਹੈ। ਦਾਰਸ਼ਨਿਕਾਂ ਦਾ, ਵੱਡੇ ਵੱਡੇ ਫਿਲਾਸਫਰਾਂ ਦਾ ਕਥਨ ਹੈ ਕਿ ਔਰਤ ਬੰਦੇ ਨਾਲੋਂ ਬਲਵਾਨ ਹੈ ਤੇ ਤਕੜੀ ਹੈ। ਆਚਾਰਿਆ ਰਜਨੀਸ਼ ਜਿਹਨੂੰ ਓਸ਼ੋ ਕਹਿੰਦੇ, ਉਹ ਵੀ ਕਹਿੰਦਾ ਜਿੱਥੇ ਸੌ ਲੜਕੀ ਪੈਦਾ ਹੁੰਦੀ ਹੈ ਨਾ, ਇੱਕ ਸੌ ਸੋਲਾਂ ਬੱਚੇ ਕੁਦਰਤ ਪੈਦਾ ਕਰਦੀ ਹੈ। ਮੁੰਡੇ ਜ਼ਿਆਦਾ ਪੈਦਾ ਹੁੰਦੇ ਹੈ, ਕੁੜੀਆਂ ਘੱਟ ਪੈਦਾ ਹੁੰਦੀਆਂ। ਕਾਰਨ ਕੁਦਰਤ ਨੂੰ ਵੀ ਪਤਾ ਕਿ ਮੁੰਡੇ ਕਮਜ਼ੋਰ ਹੁੰਦੇ ਆ, ਸੋਲਾਂ ਵੱਧ ਭੇਜੇ ਧਰਤੀ ਤੇ, ਸੌ ਮਗਰ ਸੋਲਾਂ ਵੱਧ ਭੇਜੇ, ਕਹਿੰਦੇ ਸੋਲਾਂ ਨੇ ਖਤਮ ਹੋ ਜਾਣਾ, ਮਰ ਜਾਣਾ ਇਹਨਾਂ ਨੇ।
ਔਰਤਾਂ ਹਮੇਸ਼ਾ ਵੱਧ ਉਮਰ ਭੋਗਦੀਆਂ, ਬੰਦਾ ਘੱਟ। ਤੇ ਜੇ ਮਾਨਸਿਕ ਤੌਰ ਤੇ ਸਬਰ, ਸਿਦਕ, ਟਿਕਾਊ ਦੀ ਗੱਲ ਕਰੀਏ, ਸਹਿਨ ਸ਼ਕਤੀ ਦੀ ਗੱਲ ਕਰੀਏ, ਤੇ ਉਹ ਵੀ ਜ਼ਿਆਦਾ ਔਰਤ ਵਿੱਚ ਹੀ ਹੁੰਦੀ ਹੈ। ਅੱਜ ਤੱਕ ਔਰਤ ਨੂੰ ਛੋਟਾ ਦਿਖਾਇਆ ਗਿਆ, ਭਾਵੇਂ ਕਿ ਹਿੰਦੂ, ਇਸਲਾਮ, ਕ੍ਰਿਸਚਨ, ਜੈਨੀ, ਬੋਧੀ ਕੋਈ ਵੀ ਧਰਮ ਸੀ, ਜਿੰਨਾ ਸਤਿਕਾਰ ਬਾਬੇ ਨਾਨਕ ਨੇ ਦਿੱਤਾ ਓਨਾ ਕੋਈ ਹੋਰ ਨਹੀਂ ਦੇ ਸਕਿਆ। ਅੱਜ ਹੈ ਨਾ ਜਿਹੜਾ ਜ਼ਮਾਨਾ, ਅੱਜ ਲੜਕੇ ਤੇ ਲੜਕੀ ਨੂੰ ਬਰਾਬਰ ਸਮਝਿਆ ਜਾਂਦਾ ਹੈ ਤੇ ਪੜ੍ਹਾਇਆ ਵੀ ਜਾਂਦਾ ਹੈ, ਭਾਵ ਕਿ ਪੁੱਤਾਂ ਵਾਂਗੂ ਪਾਲਿਆ ਜਾਂਦਾ ਹੈ। ਅੱਜ ਦਾ ਜ਼ਮਾਨਾ ਇਹੋ ਜਿਹਾ ਹੈ ਕਿ ਇੱਥੋਂ ਤੱਕ ਬਾਪ ਆਪਣੀ ਲੜਕੀ ਨੂੰ ਸਿਰ ਤੇ ਬਿਠਾ ਕੇ ਰੱਖਦਾ ਹੈ, ਤੇ ਜਦੋਂ ਅਗਲੇ ਘਰ 'ਚ ਜਾਂਦੀ ਹੈ ਤੇ ਉਹ ਜਿਹੜੀ ਸਿਰ ਤੇ ਬੈਠੀ ਹੋਵੇ ਆਪਣੇ ਪਿਤਾ ਦੇ, ਮੌਜਾਂ ਮਾਣੀਆਂ ਹੁਣ ਖੁੱਲ੍ਹ ਦਿੱਤੀ ਹੋਵੇ, ਬਗਾਨੇ ਘਰ ਜਾ ਕੇ ਪੈਰ ਦੀ ਜੁੱਤੀ ਨਹੀਂ ਬਣ ਸਕਦੀ। ਅੱਜ ਦੀ ਔਰਤ ਪੜ੍ਹੀ ਲਿਖੀ ਕਹਿੰਦੀ ਵੀ ਮੈਂ, ਮੇਰੇ ਕੋਲ ਕੀ ਨਹੀਂ, ਮੇਰੇ ਪਿਤਾ ਨੇ ਸਭ ਕੁਝ ਦਿੱਤਾ, ਸਭ ਕੁਝ। ਤੇ ਸਾਧ ਸੰਗਤ ਤਾਂ ਕਰਕੇ ਇਹ ਬਦਲਾਵ ਆ ਗਿਆ। ਹੁਣ ਔਰਤਾਂ ਕਹਿੰਦੀਆਂ ਸਾਨੂੰ ਬਰਾਬਰੀ ਚਾਹੀਦੀ ਹੈ। ਬਰਾਬਰ ਨਹੀਂ, ਰੱਬ ਨੇ ਤਾਂ ਪਹਿਲਾਂ ਹੀ ਮਰਦ ਤੋਂ ਵੱਡੇ ਬਣਾਇਆ, ਤੁਸੀਂ ਪਹਿਲਾਂ ਹੀ ਬਹੁਤ ਮਹਾਨ ਹੋ। ਔਰਤ ਤੇ ਮਰਦ ਦੀ ਕੀ ਬਰਾਬਰੀ ਹੈ? ਤੁਸੀਂ ਨੌ ਮਹੀਨੇ ਇੱਕ ਮਰਦ ਨੂੰ ਪੇਟ 'ਚ ਰੱਖ ਕੇ ਪੈਦਾ ਕੀਤਾ, ਮੁਕਾਬਲਾ ਹੀ ਨਹੀਂ। ਬੰਦਾ ਤਾਂ ਬਹੁਤ ਛੋਟਾ ਹੈ, ਬੰਦੇ 'ਚ ਤਾਂ ਸਹਿਨਸ਼ੀਲਤਾ ਹੀ ਨਹੀਂ। ਜਿੰਨਾ ਸਬਰ, ਸਿਦਕ, ਪ੍ਰੇਮ ਭਾਵਨਾ ਔਰਤ 'ਚ ਹੈ, ਬੰਦੇ 'ਚ ਤਾਂ ਹੈ ਹੀ ਨਹੀਂ। ਤਾਂ ਕਰਕੇ ਮਹਾਰਾਜ ਦੀ ਬਾਣੀ ਨੇ ਕਿਹਾ, ਮੈਂ ਦੇਖੋ ਬਾਣੀ ਦੇ ਸੰਦਰਭ 'ਚ ਬੋਲ ਰਿਹਾ, ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵੀ ਆਹੋ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹੋ। ਮਹਾਰਾਜ ਨੇ ਕਿਹਾ ਭੰਡ ਮੁਆ ਭੰਡ ਭਾਲੀਐ, ਭੰਡ ਹੋਵੈ ਬੰਧਾਨ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਿਸੇ ਨੇ ਪੈਰ ਦੀ ਜੁੱਤੀ ਕਿਹਾ, ਕਿਸੇ ਨੇ ਨਰਕ ਦਾ ਦੁਆਰ ਕਿਹਾ। ਬਾਬੇ ਨਾਨਕ ਨੇ ਕਿਹਾ ਇਹਨੂੰ ਇੰਨਾ ਮੰਦਾ ਕਿਉਂ ਬੋਲਦੇ ਹੋ, ਜਿਹਨੇ ਆਪਣੀ ਕੁੱਖ ਤੋਂ ਰਾਜਿਆਂ ਨੂੰ ਜਨਮ ਦਿੱਤਾ। ਰਾਜਿਆਂ ਨੂੰ ਜਨਮ ਦੇਣ ਵਾਲੀ ਕਿਵੇਂ ਗਲਤ ਹੋ ਸਕਦੀ ਹੈ ਜਾਂ ਛੋਟੀ ਹੋ ਸਕਦੀ ਹੈ? ਸਤਿਕਾਰ ਦਿੱਤਾ। ਤੇ ਇਤਿਹਾਸ ਪੜ੍ਹਦੇ ਹੋ, ਬੇਬੇ ਨਾਨਕੀ, ਮਾਤਾ ਖੀਵੀ ਤੇ ਸਾਧ ਸੰਗਤ ਧੰਨ ਮਾਤਾ ਗੁਜਰ ਕੌਰ। ਆਖੋ ਸਤਨਾਮ। ਬਰਾਬਰ ਸਤਿਕਾਰ ਪਿਆਰ ਦਿੱਤਾ, ਮਹਾਨ ਬਣਾਇਆ। ਜਦੋਂ ਪਹਿਲਾਂ ਕਿਸੇ ਦੇ ਲੜਕੀ ਹੋ ਜਾਣੀ ਨਾ, ਪਹਿਲਾਂ ਲੜਕੀ, ਤੇ ਔਰਤਾਂ ਨੇ ਵੀ ਕਹਿ ਦੇਣਾ ਰੱਬ ਨੇ ਸਾਡੇ ਇੱਟ ਮੱਥੇ ਮਾਰੀ। ਆਖੋ ਸਤਨਾਮ। ਔਰਤ ਹੀ ਔਰਤ ਦੀ ਦੁਸ਼ਮਣ ਸੀ, ਅੱਜ ਵੀ ਹੈ। ਇੱਟ ਮੱਥੇ ਮਾਰਤੀ, ਕੁੜੀ ਹੋ ਗਈ, ਸੱਸ ਦਾ ਮੂੰਹ ਸਭ ਤੋਂ ਭੈੜਾ ਹੁੰਦਾ ਸੀ।
ਸੱਸ ਇੱਟ ਹੀ ਕਹਿੰਦੀ ਸੀ। ਤੇ ਸਾਧ ਸੰਗਤ, ਜਿਹੜੀ ਘਰ ਦੀ ਨੂੰਹ ਕੋਲ ਜੇ ਕੁੜੀ ਹੋ ਜਾਣੀ ਤੇ ਉਹਨੂੰ ਵੀ ਫਿਕਰ ਪੈ ਜਾਣਾ, ਤੇ ਨਾ ਜਾਣੀ ਕਿਤੇ ਦੂਜੀ ਵੀ ਲੜਕੀ ਹੋ ਜਾਣੀ, ਬਸ ਪਰ ਸੱਸ ਦਾ ਵੱਸ ਨਹੀਂ ਸੀ ਚੱਲਦਾ, ਉਹਨੂੰ ਆਪਦੀ ਨੂੰਹ ਜ਼ਹਿਰ ਹੀ ਲੱਗਦੀ ਵੀ ਇਹਨੂੰ ਕੱਢੋ ਘਰੋਂ। ਜਦ ਕਿ ਵਿਗਿਆਨਿਕ ਤੌਰ ਤੇ ਤੁਹਾਡੇ ਬੱਚੇ ਪੜ੍ਹੇ ਲਿਖੇ, ਤੁਹਾਨੂੰ ਪਤਾ ਹੈ ਔਰਤ ਤਾਂ ਇੱਕ ਭਾਂਡਾ ਹੈ, ਔਰਤ ਦੇ ਲੜਕੀ ਜਾਂ ਲੜਕਾ ਹੋਣਾ ਇਹ ਮਰਦ ਦੇ ਹੱਥ ਹੈ। ਤੇ ਸਾਧ ਸੰਗਤ, ਇੱਕ ਜ਼ਮਾਨਾ ਸੀ ਪੜ੍ਹਨ ਨਹੀਂ ਸੀ ਦਿੱਤਾ ਜਾਂਦਾ, ਕੀ ਆਖਣਾ ਕੋਈ ਊੜਾ ਐੜਾ ਮਾੜਾ ਮੋਟਾ ਸਿੱਖ ਲੈਣਾ। ਤੇ ਅੱਜ ਤਾਂ ਬਰਾਬਰ ਦੀ ਪੜ੍ਹਾਈ ਹੈ, ਕਿੰਨੀ ਆਜ਼ਾਦੀ ਹੈ। ਜੇ ਮੁੰਡੇ ਕੋਲ ਵੀਹ ਹਜ਼ਾਰ ਦਾ ਮੋਬਾਈਲ ਹੈ ਤੇ ਉਹ ਉਹਦੀ ਭੈਣ ਕੋਲ ਵੀ ਵੀਹ ਹਜ਼ਾਰ ਦਾ ਬਰਾਬਰ ਮੋਬਾਈਲ ਹੈ। ਜੇ ਮੁੰਡੇ ਕੋਲ ਮੋਟਰਸਾਈਕਲ ਹੈ ਤੇ ਕੁੜੀ ਨੂੰ ਵੀ ਸਕੂਟੀ ਲੈਤੀ ਹੈ। ਕੁੜੀਆਂ ਕੋਲ ਤਾਂ ਅੱਜ ਇੰਨੀ ਆਜ਼ਾਦੀ ਹੈ ਕਿ ਵਿਦੇਸ਼ਾਂ ਤੱਕ ਧੀਆਂ ਪਹੁੰਚ ਗਈਆਂ ਸਾਡੀਆਂ। ਤੇ ਤਾਂ ਕਰਕੇ ਔਰਤ ਹਮੇਸ਼ਾ ਮਹਾਨ ਸੀ, ਹੈ ਤੇ ਰਹੂਗੀ, ਤੇ ਬੰਦੇ ਨਾਲੋਂ ਵੱਡੀ ਹੈ, ਇਹ ਯਾਦ ਰੱਖਿਓ। ਇਹ ਐਵੇਂ ਨਹੀਂ ਗੱਲ ਕਹੀ। ਗੁਰਬਾਣੀ ਚ ਸੱਚੇ ਪਾਤਸ਼ਾਹ ਨੇ ਕਿਹਾ ਤਾਂ ਕਿਉਂ ਮੰਦਾ ਆਖੀਏ। ਇੱਕ ਘਰ 'ਚ ਇੱਕ ਧੀ ਪੈਦਾ ਹੋਈ, ਜਦੋਂ ਲੜਕੀ ਪੈਦਾ ਹੋਈ ਨਾ ਤੇ ਕਹਿੰਦੇ ਵੀ ਕਿਉਂ ਸਾਡੇ ਜੰਮ ਪਈ, ਤੇ ਉਹ ਲੜਕੀ ਨੂੰ ਕਹਿੰਦੇ ਮਾਰਨ ਦੀ ਕੋਸ਼ਿਸ਼ ਕੀਤੀ ਜੰਮਦੀ ਬੱਚੀ ਨੂੰ, ਪਰ ਕੀਤਾ ਕੀ, ਕਹਿੰਦੇ ਘੜੇ 'ਚ ਪਾ ਕੇ ਤੇ ਘਰ ਦੇ ਵਿਹੜੇ 'ਚ ਹੀ ਨੱਪਤੀ ਜੰਮੀ ਹੋਈ ਧੀ। ਕਹਿੰਦੇ ਜਿਹੜਾ ਉਹ ਦੱਬੀ ਸੀ ਲੜਕੀ, ਉਹਦਾ ਚਾਚਾ ਆਇਆ ਘਰ ਵਿੱਚ, ਉਹਨੂੰ ਪਤਾ ਸੀ, ਹੁੰਦਾ ਹੀ ਨਾ ਘਰ 'ਚ ਮਾਹੌਲ ਪਤਾ ਹੀ ਹੁੰਦਾ ਵੀ ਸਾਡੇ ਕਿਹੋ ਜਿਹੇ ਬੰਦੇ, ਕਿਹੋ ਜਿਹੀ ਸੋਚ ਦੇ ਮਾਲਕ ਹੈ। ਪੁੱਛਿਆ, ਕਹਿੰਦਾ ਜਿਹੜੀ ਧੀ ਪੈਦਾ ਹੋਈ ਸੀ ਕਿੱਥੇ ਹੈ? ਸਾਰਿਆਂ ਨੇ ਨੀਵੀਆਂ ਪਾ ਲਈਆਂ। ਉਹਨੂੰ ਸ਼ੱਕ ਹੋ ਗਿਆ ਵੀ ਕਰਤਾ ਕੰਮ ਉਹੀ। ਆਸੇ-ਪਾਸੇ ਭਾਲੀ ਢੂੰਡੀ ਵੇਖੀ, ਨਹੀਂ ਪਤਾ ਲੱਗਾ, ਸ਼ੱਕ ਹੋਇਆ ਵੀ ਆਹ ਥਾਂ ਜਾ ਕਿਵੇਂ ਪੱਟਿਆ ਪਿਆ। ਪਤਾ ਲੱਗ ਗਿਆ ਵੀ ਇਹਨਾਂ ਨੇ ਨੱਪਤੀ ਇੱਥੇ। ਥਾਂ ਪੱਟਿਆ, ਉਹ ਘੜਾ ਤੌੜਾ ਨਿਕਲਿਆ, ਉਹ ਤੌੜੇ ਤੋਂ ਵਿੱਚੋਂ ਕੱਢ ਲਈ, ਉਹ ਲੜਕੀ ਉਹਨੇ ਬਚਾ ਲਈ। ਉਹਦੀ ਕੁੱਖ ਤੋਂ ਆਉਣ ਵਾਲੇ ਸਮੇਂ 'ਚ ਮਹਾਰਾਜਾ ਰਣਜੀਤ ਸਿੰਘ ਪੈਦਾ ਹੋਏ। ਆਖੋ ਸਤਨਾਮ। ਤਾਂ ਕਿਹਾ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਬਡਰੁੱਖਾਂ ਪਿੰਡ ਦੀ ਗੱਲ ਹੈ, ਜਦੋਂ ਸੰਗਰੂਰ ਨੂੰ ਜਾਂਦੇ ਹਾਂ ਆਪਾਂ। ਤਾਂ ਕਰਕੇ ਆਪਣੀ ਮਾਤਾ ਦਾ, ਆਪਣੇ ਪਿਤਾ ਦਾ, ਬਜ਼ੁਰਗਾਂ ਦਾ ਸਤਿਕਾਰ ਕਰੀਏ। ਤਾਂ ਹੀ ਕਹੇ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ। ਮਾਂ ਵਰਗਾ ਕਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ, ਰੱਬ ਨੇ ਸਵਰਗ ਬਣਾਏ। ਪੜਿਓ ਪਿਆਰ ਵਿੱਚ।